ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਚੈਨਲ ਤੇ ਫਿਜ਼ੀਕਲ ਐਜੂਕੇਸ਼ਨ ਫੀਲਡ ਨਾਲ ਰਿਲੇਟਡ ਸਾਰੀ ਹੀ ਇਨਫੋਰਮੇਸ਼ਨ ਪਹਿਲ ਦੇ ਆਧਾਰ ਤੇ ਤੁਹਾਨੂੰ ਮਿਲਦੀ ਹੈ, ਉਹ ਚਾਹੇ ਪੀਐਸਟੈਟ ਪੇਪਰ ਹੋਵੇ, ਪੀਐਸਟੈਟ ਆਨਸਰ ਕੀ ਹੋਵੇ ਜਾਂ ਪੀਐਸਟੈਟ ਜੋ ਰਿਜ਼ਲਟ ਆਉਣ ਵਾਲਾ ਹੈ ਉਸ ਦੇ ਨਾਲ ਹੋਵੇ, ਜਾਂ ਫਿਰ ਅਪਕਮਿੰਗ ਜੋ master cadre post ਆਉਣ ਵਾਲੀਆਂ ਹਨ ਜਾਂ ਪੀਟੀਆਈ ਪੋਸਟ ਨਾਲ ਰਿਲੇਟਡ ਜਿੰਨੀ ਵੀ ਇਨਫੋਰਮੇਸ਼ਨ ਹੈ, ਤੁਹਾਨੂੰ ਇਸ ਚੈਨਲ ਤੇ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਮਿਲਦੀ ਹੈ। ਅਤੇ ਜੋ ਮੇਰੇ ਦੋਸਤ ਇਸ ਚੈਨਲ ਤੇ ਪਹਿਲੀ ਵਾਰ ਆਏ ਹਨ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਵੀ ਦਬਾ ਲੈਣ, ਤਾਂ ਜੋ ਪੀਐਸਟੈਟ ਦੀ official Answer Key ਦੇਖ ਸਕਣ ਅਤੇ ਰਿਜ਼ਲਟ ਕਦ ਆਵੇਗਾ ਜਾਂ ਰਿਜ਼ਲਟ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਇੱਥੇ ਦਿਖ ਜਾਵੇਗਾ। ਅਤੇ ਆਉਣ ਵਾਲੀਆਂ ਜੋ ਅਪਕਮਿੰਗ ਪੋਸਟਾਂ ਹਨ, ਫਿਜ਼ੀਕਲ ਐਜੂਕੇਸ਼ਨ ਰਿਲੇਟਡ ਜਾਂ ਅਦਰ ਸਬਜੈਕਟ ਨਾਲ ਰਿਲੇਟਡ ਜਿੰਨੀਆਂ ਵੀ ਪੋਸਟਾਂ, ਮਾਸਟਰ ਕੇਡਰ ਪੋਸਟਾਂ, ਲੈਕਚਰਰ ਪੋਸਟਾਂ ਆਉਣਗੀਆਂ, ਉਹਨਾਂ ਦੀ ਜੋ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਸਭ ਦੇ ਤੋਂ ਪਹਿਲਾਂ ਇਸ ਚੈਨਲ ਤੇ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਜਿਵੇਂ ਕਿ ਉਮੀਦ ਰੱਖੀ ਜਾ ਰਹੀ ਹੈ ਕਿ ਪੀਟੀਆਈ, ਡੀਪੀਈ ਜਾਂ ਫਿਰ ਹੋਰ ਵਿਸ਼ੇ ਨਾਲ ਸੰਬੰਧਿਤ ਲੈਕਚਰਾਰ, ਮਾਸਟਰ ਕੇਡਰ ਪੋਸਟਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸ ਚੈਨਲ ਤੇ ਪਹਿਲ ਦੇ ਆਧਾਰ ਤੇ ਮਿਲੇਗੀ। ਜੋ ਮੇਰੇ ਦੋਸਤ ਮੇਰੇ ਚੈਨਲ ਤੇ ਪਹਿਲਾਂ ਤੋਂ ਹੀ ਜੁੜੇ ਹੋਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦੇਣ। ਅੱਜ ਇਸ ਵੀਡੀਓ ਨੂੰ ਬਣਾਉਣ ਦਾ ਮੇਰਾ ਮੁੱਖ ਮਕਸਦ ਇਹ ਹੈ ਕਿ ਜੋ ਮੇਰੇ ਦੋਸਤਾਂ ਨੇ ਪੀਐਸਟੈਟ ਦੋ ਹਜ਼ਾਰ ਚੌਵੀ ਐਗਜ਼ਾਮ ਦਿੱਤਾ ਹੈ, ਚਾਹੇ ਕਿਸੇ ਵੀ ਸਬਜੈਕਟ ਨਾਲ ਹੈ, ਚਾਹੇ ਉਹ ਫਿਜ਼ੀਕਲ ਐਜੂਕੇਸ਼ਨ ਨਾਲ ਹੈ, ਚਾਹੇ ਐਸਐਸਟੀ ਨਾਲ ਹੈ ਜਾਂ ਜਾਂ ਸਾਇੰਸ ਜਾਂ ਮੈਥ ਨਾਲ, ਮਤਲਬ ਕਿ ਕੋਈ ਵੀ ਪੇ- ਕਿਸੇ ਵੀ ਸਬਜੈਕਟ ਨਾਲ ਪੇਪਰ ਦਿੱਤਾ ਹੈ, ਉਹਨਾਂ ਦੀ ਜੋ ਆਨਸਰ ਕੀ ਹੈ, official Answer Key ਦੇ ਬਾਰੇ ਵਿੱਚ ਜਾਣਕਾਰੀ ਦੇਣਾ ਅਤੇ ਰਿਜ਼ਲਟ ਕਦੋਂ ਤੱਕ ਆ ਸਕਦਾ ਹੈ, ਪੋਸੀਬਿਲਿਟੀ ਹੈ, ਅਤੇ ਅਪਕਮਿੰਗ ਜੋ ਪੋਸਟਾਂ ਦੀ ਵਿਦ ਪ੍ਰੂਫ ਮੈਂ ਤੁਹਾਨੂੰ ਦਿਖਾ ਦਿਖਾਵਾਂਗਾ ਕਿ ਕਦੋਂ ਤੱਕ ਜੋ ਪੋਸਟਾਂ ਔਰ ਕਿੰਨੀ ਗਿਣਤੀ ਵਿੱਚ ਆ ਸਕਦੀਆਂ ਹਨ ਅਤੇ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਣ ਦਾ ਇਸ ਦਾ ਪਰਪਸ ਮੇਰਾ ਅੱਜ ਦੀ ਵੀਡੀਓ ਦਾ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਜਦੋਂ ਦੀ ਆਪ ਸਰਕਾਰ ਸੱਤਾ ਵਿੱਚ ਆਈ ਹੈ, ਉਹਨਾਂ ਨੇ ਨਵੀਂ ਪੋਸਟ ਕੋਈ ਨਹੀਂ ਕੱਢੀ ਟੀਚਿੰਗ ਲਾਈਨ ਵਿੱਚ। ਪਹਿਲਾਂ ਤੋਂ ਚੱਲ ਰਹੀਆਂ ਪੋਸਟਾਂ, ਉਹਨਾਂ ਤੇ ਕੇਸ, ਉਹ ਉਹਨਾਂ ਦਾ ਨਿਪਟਾਰਾ ਕੀਤਾ ਹੈ ਔਰ ਕੁਛ ਕੁ ਕੰਪਲੀਟ ਕਰ ਦਿੱਤੀਆਂ ਹਨ, ਪਰ ਨਵੀਆਂ ਪੋਸਟਾਂ ਨਹੀਂ ਕੱਢੀਆਂ। ਜਿਵੇਂ ਕਿ ਆਪੋਜੀਟ ਪਾਰਟੀਆਂ ਦਾ ਦਬਾਅ ਹੈ, ਕੈਂਡੀਡੇਟਸ ਦਾ ਦਬਾਅ ਹੈ, ਯੂਨੀਅਨਾਂ ਦਾ ਦਬਾਅ ਹੈ, ਤਾਂ ਉਮੀਦ ਹੈ ਕਿ ਬਹੁਤ ਜਲਦੀ ਉਹ ਮਾਸਟਰ ਕੇਡਰ ਪੋਸਟਾਂ, ਲੈਕਚਰਰ ਪੋਸਟਾਂ ਜਾਂ ਪੀਟੀਆਈ ਪੋਸਟਾਂ, ਈਟੀਟੀ ਪੋਸਟਾਂ ਦੀਆਂ ਜੋ ਨੋਟੀਫਿਕੇਸ਼ਨ ਜਾਰੀ ਕਰਨ ਵਾਲੀ ਹੀ ਹੈ। ਤਾਂ ਉਸ ਨਾਲ ਸੰਬੰਧਿਤ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਕੁਛ ਜੋ ਜਾਣਕਾਰੀ ਦੇਣ ਜਾ ਰਿਹਾ ਹਾਂ ਅਤੇ ਇਸ ਵੀਡੀਓ ਨੂੰ ਕੰਪਲੀਟ ਦੇਖਣਾ ਹੈ। ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ 'ਚ ਸ਼ੇਅਰ ਜ਼ਰੂਰ ਕਰਨਾ ਅਤੇ ਲਾਈਕ ਕਰਨਾ। ਜਿਨ੍ਹਾਂ ਮੇਰੇ ਦੋਸਤਾਂ ਨੇ ਪੀਐਸਟੈਟ ਦੋ ਹਜ਼ਾਰ ਚੌਵੀ ਪੇਪਰ ਦਿੱਤਾ ਹੈ, ਵੈਸੇ ਤਾਂ ਉਹਨਾਂ ਨੇ ਅਲੱਗ-ਅਲੱਗ YouTube ਚੈਨਲਾਂ ਤੋਂ ਆਨਸਰ ਕੀ ਦੇਖ ਹੀ ਲਈ ਹੋਊਗੀ, ਮੈਚ ਕਰ ਲਈ ਹੋਊਗੀ ਅਤੇ ਉਹਨਾਂ ਦੇ ਅਨੁਸਾਰ ਜੋ ਆਪਣਾ ਇੱਕ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਉਹਨਾਂ ਦਾ ਸਕੋਰ ਕਿੱਥੇ ਜੇ ਬਣ ਰਿਹਾ ਹੈ। ਕਿਉਂਕਿ ਦੋਸਤੋ, ਕੋਈ ਵੀ YouTube channel ਜਾਂ ਕੋਈ ਵੀ ਟੀਚਰ ਜੋ ਆਨਸਰ ਕੀ ਦਿੰਦਾ ਹੈ, ਉਹ ਲਗਭਗ ਸਹੀ ਦਿੰਦਾ ਹੈ ਅਤੇ ਉਹਦੇ ਵਿੱਚ ਕੀ ਆ, ਦੋ ਚਾਰ ਨੰਬਰਾਂ ਦਾ ਉੱਪਰ ਨੀਚੇ ਹੋ ਸਕਦਾ ਹੈ, ਕਿਉਂਕਿ ਜੋ ਆਫੀਸ਼ੀਅਲ ਜਾਂ ਡਿਪਾਰਟਮੈਂਟ ਵੱਲੋਂ ਜੋ ਆਨਸਰ ਕੀ ਆਉਂਦੀ ਹੈ, ਉਹਦੇ ਵਿੱਚ ਕੁਛ ਇੱਕ ਦੋ ਕੁਐਸਚਨਾਂ ਦਾ ਆਪਣੇ ਮੁਤਾਬਕ ਜੋ ਉਹਨਾਂ ਨੂੰ ਸਹੀ ਹੁੰਦਾ ਹੈਗਾ, ਜੋ ਐਕਸਪਰਟ ਬੈਠੇ ਆ ਉਹਨਾਂ ਮੁਤਾਬਕ ਜੋ ਸਹੀ ਹੁੰਦਾ, ਉਹਦਾ ਜੋ ਆਨਸਰ ਉਹ ਆਪਣੇ ਮੁਤਾਬਕ ਲਗਾਉਂਦੇ ਨੇ। ਉਹਦੇ ਵਿੱਚ ਇਹ ਹੋ ਸਕਦਾ ਹੈ ਕਿ ਇੱਕ ਦੋ ਨੰਬਰ ਅੱਪ ਵੀ ਜਾ ਸਕਦੇ, ਨੀਚੇ ਵੀ ਆ ਸਕਦੇ, ਬਟ ਆਪਦਾ ਸੇਫ ਜ਼ੋਨ ਤੁਸੀਂ ਦੇਖ ਹੀ ਸਕਦੇ ਹੋ, ਇੱਕ ਅੰਦਾਜ਼ਾ ਲਗਾ ਹੀ ਲਿਆ ਹੋਵੇਗਾ ਅਤੇ ਤੁਹਾਨੂੰ ਇਹ ਵੀ ਕਲੀਅਰ ਹੋ ਗਿਆ ਹੋਵੇਗਾ ਕਿ ਕਿਹੜਾ ਮੇਰਾ ਦੋਸਤ ਪੇਪਰ ਕਲੀਅਰ ਕਰ ਰਿਹਾ ਹੈ ਅਤੇ ਕਿਹੜਾ ਬਿਲਕੁਲ ਕਲੋਜ਼ ਹੈ ਪਾਸ ਹੋਣ ਦੇ, ਹੈ ਨਾ। ਅਤੇ ਇਹ ਚੀਜ਼ ਤੁਸੀਂ ਮਤਲਬ ਕਿ ਅੰਦਾਜ਼ਾ ਲਗਾ ਲਿਆ ਹੋਵੇਗਾ, ਕਿਉਂਕਿ ਜੋ ਜਨਰਲ ਕੈਟਾਗਰੀ ਵਾਲੇ ਆ ਕੈਂਡੀਡੇਟਸ, ਜਨਰਲ ਕੈਟਾਗਰੀ ਵਾਲੇ ਮੇਰੇ ਦੋਸਤ ਆ, ਉਹ ਜੇਕਰ ਉਹ ਉਹਨਾਂ ਦੇ ਨਾਈਨਟੀ ਫੋਰ ਨਾਈਨਟੀ ਫਾਈਵ ਸਕੋਰ ਆ ਰਿਹਾ ਹੈ YouTube channel ਦੀ ਆਨਸਰ ਕੀ ਦੇ ਮੁਤਾਬਕ, ਤਾਂ ਉਹ ਆਪਣੇ ਆਪ ਨੂੰ ਸੇਫ ਸਮਝ ਸਕਦੇ ਆ, ਠੀਕ ਹੈ। ਔਰ ਜੋ ਰਿਜ਼ਰਵ ਕੈਟਾਗਰੀ ਵਾਲੇ ਮੇਰੇ ਦੋਸਤ ਆ, ਕਿਸੇ ਵੀ ਰਿਜ਼ਰਵ ਕੈਟਾਗਰੀ ਵਾਲੇ, ਅਤੇ ਉਹਨਾਂ ਦੀ ਜੇਕਰ ਸਕੋਰ ਅੱਸੀ ਇਕਿਆਸੀ ਆ ਰਿਹਾ ਹੈ, ਉਹ ਵੀ ਆਪਣੇ ਆਪ ਨੂੰ ਸੇਫ ਮੰਨ ਸਕਦੇ ਆ। ਕਿਉਂ? ਕਿਉਂਕਿ ਜਦੋਂ ਕੋਈ ਨਾ ਕੋਈ ਇੱਕ ਅੱਧੀ ਗ੍ਰੇਸ ਮਾਰਕਸ ਮਿਲ ਜਾਂਦੀ ਹੈ, ਇੱਕ ਅੱਧੀ ਇੱਕ ਜਾਂ ਦੋ ਨੰਬਰ ਦੀ ਗ੍ਰੇਸ ਮਾਰਕ ਮਿਲ ਜਾਂਦੀ ਹੈ, ਕੋਈ ਇਹੋ ਜਿਹੇ ਕੁਐਸਚਨ ਹੁੰਦੇ ਆ, ਜਿਵੇਂ ਕਿ ਦੇਖਿਆ ਜਾ ਰਿਹਾ ਹੈ ਕਿ ਇੱਕ ਦੋ ਜੋ ਕੁਐਸਚਨ ਹੈਗੇ ਆ ਉਹਨਾਂ ਦੀ ਗ੍ਰੇਸ ਮਾਰਕ ਮਿਲਣ ਦੇ ਪੂਰੇ ਚਾਂਸਸ ਹੈਗੇ ਆ। ਅਤੇ ਜਿਹੜੇ ਮੇਰੇ ਦੋਸਤ ਇੱਕ ਜਾਂ ਦੋ ਨੰਬਰ ਨਾਲ ਰਹਿ ਰਹੇ ਆ, ਉਹ ਉਮੀਦ ਨਾ ਛੱਡਣ, ਉਮੀਦ ਇਹ ਹੈ ਕਿ ਉਹਨਾਂ ਦਾ ਵੀ ਕਲੀਅਰ ਹੋ ਜਾਏਗਾ। ਤਾਂ ਮਤਲਬ ਕਿ ਇਸ ਤਰੀਕੇ ਨਾਲ ਤੁਹਾਨੂੰ ਜੋ ਹੈ ਇੱਕ ਅੰਦਾਜ਼ਾ ਲੱਗ ਗਿਆ ਹੋਵੇਗਾ ਮੇਰੇ ਦੋਸਤਾਂ ਨੂੰ। ਮੈਂ ਤੁਹਾਨੂੰ ਦੱਸਦਾ ਹਾਂ ਕਿ PSTET ਦਾ ਜੋ official Answer Key ਹੈ ਅਤੇ ਰਿਜ਼ਲਟ ਕਦੋਂ ਤੱਕ ਆ ਸਕਦਾ। ਦੋਸਤੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੋ ਵੈਬਸਾਈਟ 'ਤੇ ਡੇਟਸ ਦਿੱਤੀਆਂ ਹਨ, ਇੰਪੋਰਟੈਂਟ ਡੇਟਸ, ਜਦੋਂ ਇਹਦਾ ਨੋਟੀਫਿਕੇਸ਼ਨ ਆਇਆ ਸੀ PSTET ਦਾ, ਅਪਲਾਈ ਕਰਨ ਦੀ ਡੇਟਸ ਹੈ, ਰਜਿਸਟ੍ਰੇਸ਼ਨ ਦੀ ਹੈ, ਠੀਕ ਹੈ, ਇਹ ਸਾਰੀਆਂ ਦਿੱਤੀਆਂ ਹੋਈਆਂ। ਔਨਲਾਈਨ ਜੋ ਸੋਧ ਕੀਤੇ ਵੇਰਵਿਆਂ ਵਿੱਚ ਜੋ ਕਰੈਕਸ਼ਨ ਦੀ ਵਿੰਡੋ ਸੀ ਉਹ ਵਾਲੀ, ਅਤੇ ਇੱਕ ਤਰੀਕ ਨੂੰ ਜੋ ਪੇਪਰ ਹੋਣ ਦਾ ਅੰਦਾਜ਼ਾ ਹੈ, ਇਹ ਵੈਬਸਾਈਟ 'ਤੇ ਦਿੱਤਾ ਹੈ ਕਿ ਜੋ ਨਤੀਜਾ ਘੋਸ਼ਿਤ ਕਰਨ ਦੀ ਜੋ ਡੇਟ ਦਿੱਤੀ, ਟੈਂਟੇਟਿਵ ਡੇਟ ਦਿੱਤੀ ਹੈ, ਅੰਦਾਜ਼ਨ ਹੁੰਦੀ ਹੈ ਜਿਹੜੀ, ਉਹ ਇਹਨਾਂ ਨੇ ਕੀ ਹੈ ਇੱਕ ਇੱਕ ਦੋ ਹਜ਼ਾਰ ਪੱਚੀ ਦਿੱਤੀ ਹੈ। ਮਤਲਬ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੋ ਰਿਜ਼ਲਟ ਆਉਣ ਦੀ ਜੋ ਕੀ ਹੈ ਉਮੀਦ ਹੈ ਕਿ ਜੋ ਇਹਦੀ final Answer Key ਉਹ ਰਿਜ਼ਲਟ ਆ ਜਾਏਗਾ। ਬਟ ਮੈਂ ਤੁਹਾਨੂੰ ਦੋਸਤੋ ਦੱਸਦਾ ਹਾਂ ਕਿ ਇਹਨਾਂ ਨੇ ਇੱਕ ਮਹੀਨਾ ਟੈਂਟੇਟਿਵ ਡੇਟ ਦਿੱਤੀ ਹੈ, ਬਟ ਜੋ ਅਗਰ ਦੋ ਹਜ਼ਾਰ ਤੇਈ ਦਾ ਅਸੀਂ ਪੇਪਰ ਦੇਖੀਏ PSTET ਦਾ, ਉਹਦਾ ਜੋ ਆਨਸਰ ਕੀ ਜਾਂ ਉਹਦੇ ਜੋ ਸਾਡੇ ਤੋਂ ਓਬਜੈਕਸ਼ਨ ਮੰਗੇ ਸੀ ਉਹ ਕਦੋਂ ਮੰਗੇ ਸੀਗੇ, ਉਹ ਵੀ ਅਸੀਂ ਦੇਖ ਲੈਂਦੇ ਹਾਂ, ਉਹਦੇ ਬਾਰੇ ਵੀ ਮੈਂ ਦੱਸਾਂਗਾ ਤੁਹਾਨੂੰ। ਕਿਉਂਕਿ ਦੋ ਹਜ਼ਾਰ ਜੋ ਦੋ ਹਜ਼ਾਰ ਤੇਈ ਦਾ ਜੋ PSTET ਹੋਇਆ ਸੀ ਦੋਸਤੋ, ਉਹ ਤੀਹ ਅਪ੍ਰੈਲ ਨੂੰ ਹੋਇਆ ਸੀ, ਤੀਹ ਅਪ੍ਰੈਲ ਨੂੰ, ਠੀਕ ਹੈ। ਅਤੇ ਅੱਠ ਅਪ੍ਰੈਲ ਨੂੰ ਇਹਦੀ ਜੋ ਆਨਸਰ ਕੀ ਪਾ ਦਿੱਤੀ ਸੀ ਬੋਰਡ ਨੇ, ਔਰ ਗਿਆਰਾਂ ਸੋਰੀ ਅੱਠ ਮਈ ਤੱਕ ਉਹਨਾਂ ਨੇ ਕੀ ਹੈ, ਅੱਠ ਮਈ ਤੱਕ ਇਹਦੀ ਆਨਸਰ ਕੀ ਵੈਬਸਾਈਟ 'ਤੇ ਪਾਤੀ ਸੀ, ਔਰ ਗਿਆਰਾਂ ਮਈ ਤੱਕ ਉਹਨਾਂ ਨੇ ਕੀ ਹੈ ਇਹਦੇ ਓਬਜੈਕਸ਼ਨ ਮੰਗੇ ਸੀਗੇ, ਅਤੇ ਬਾਈ ਮਈ ਦੋ ਹਜ਼ਾਰ ਤੇਈ ਨੂੰ ਉਹਦਾ ਰਿਜ਼ਲਟ ਆ ਗਿਆ ਸੀਗਾ। ਰਿਜ਼ਲਟ ਲਗਭਗ ਪੇਪਰ ਹੋਣ ਤੋਂ ਵੀਹ ਦਿਨ ਬਾਅਦ, ਬਾਈ ਦਿਨ ਬਾਅਦ ਰਿਜ਼ਲਟ ਆ ਗਿਆ ਸੀ। ਅਤੇ ਜੇਕਰ ਅਸੀਂ ਦੇਖੀਏ ਕਿ ਸਾਡਾ ਜੋ P S TET P S TET ਜੋ ਚੌਵੀ ਹੈ, ਉਹ ਇੱਕ ਦਸੰਬਰ ਨੂੰ ਹੋਇਆ। ਤਾਂ ਉਮੀਦ ਹੈ ਜੋ ਅੱਠ ਤੋਂ ਬਾਰਾਂ ਦਸੰਬਰ ਦੇ ਵਿੱਚ ਇਹਦੀ ਜੋ ਆਨਸਰ ਕੀ ਆਉਣ ਦੀ ਉਮੀਦ ਹੈ, ਜੋ ਜਿਸ ਤੋਂ ਸਾਨੂੰ ਕੀ ਆ, ਸਾਡੇ ਤੋਂ ਓਬਜੈਕਸ਼ਨ ਮੰਗੇ ਜਾਣਗੇ। ਓਬਜੈਕਸ਼ਨ ਕਿ ਜੇਕਰ ਕਿਸੇ ਦਾ ਓਬਜੈਕਸ਼ਨ ਹੈ ਕੋਈ ਕਿਸੇ ਕੁਐਸਚਨ 'ਤੇ, ਉਸ ਦੋ ਦੋ ਤੋਂ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਵਿੱਚ ਓਬਜੈਕਸ਼ਨ ਭੇਜ ਸਕਦਾ ਹੈ, ਜਿਹਦੇ ਕਰਕੇ grace marks ਅਗਰ ਬਣਦਾ ਹੈ ਤਾਂ ਉਹ ਮਿਲ ਜਾਏਗਾ। ਠੀਕ ਹੈ। ਆ ਤੁਹਾਨੂੰ ਮੈਂ ਦੱਸਦਾ ਪਿਛਲੀ ਵਾਰ ਦੇ ਜੋ ਦੋ ਹਜ਼ਾਰ ਤੇਈ ਦਾ ਜੋ ਆਨਸਰ ਕੀ ਆਈ ਸੀ, ਇਹ ਵਾਲਾ ਉਹਨਾਂ ਨੇ ਅਪਲੋਡ ਕਰਤੀ ਸੀਗੀ। ਠੀਕ ਹੈ, ਇਸ ਤਰੀਕੇ ਨਾਲ ਤਾਂ ਉਹ ਕੀ ਹੈ, ਬਹੁਤ ਜਲਦੀ ਅੱਠ ਦਸ ਦਿਨਾਂ ਦੇ ਵਿੱਚ ਹੀ ਕਰ ਦਿੱਤੀ ਸੀਗੀ। ਅਤੇ ਇੱਕ ਮੈਂ ਤੁਹਾਨੂੰ ਦੋਸਤੋ ਇਹ ਵੀ ਦੱਸ ਦੇਵਾਂ ਕਿ ਜੋ PSTET ਦੋ ਹਜ਼ਾਰ ਚੌਵੀ ਹੈ, ਇਹਦੇ ਵਿੱਚ ਲਗਭਗ ਜੋ ਕਿੰਨੇ ਕੈਂਡੀਡੇਟਸ ਨੇ ਅਪਲਾਈ ਕੀਤਾ ਹੈ ਜਾਂ ਕਿਸੇ ਕਿੰਨਾਂ ਨੇ ਪੇਪਰ ਦਿੱਤਾ ਹੈ। ਅਤੇ ਆਹ ਵਾਲਾ ਜੋ ਡਾਟਾ ਹੈ, ਇੱਕ ਲੱਖ ਉੱਨੀ ਹਜ਼ਾਰ ਅੱਠ ਸੌ ਚੌਵੀ ਕੈਂਡੀਡੇਟਸ ਨੇ ਰਜਿਸਟ੍ਰੇਸ਼ਨ ਕੀਤੀ ਸੀਗੀ ਅਤੇ ਪੇਪਰ ਵਿੱਚ ਇੱਕ ਲੱਖ ਨੌ ਹਜ਼ਾਰ ਤਿੰਨ ਸੌ ਦਸ ਕੈਂਡੀਡੇਟਸ ਨੇ ਪੇਪਰ ਦਿੱਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਹੱਦ ਤੱਕ ਜੋ ਆਪਣੇ ਬੇਰੁਜ਼ਗਾਰ ਸਾਥੀ ਆ, ਠੀਕ ਹੈ, ਜੋ ਆਪਣੀ ਇੱਕ ਰੁਜ਼ਗਾਰ ਦੀ ਤਲਾਸ਼ ਵਿੱਚ ਪੇਪਰ ਦੇਈ ਜਾ ਰਹੇ, ਪਰ ਸਰਕਾਰਾਂ ਮਤਲਬ ਕਿ ਪੋਸਟਾਂ ਨਹੀਂ ਕੱਢ ਰਹੀਆਂ, ਠੀਕ ਹੈ, ਸੁਣਵਾਈ ਨਹੀਂ ਕਰ ਰਹੀ, ਤਾਂ ਕਿਤੇ ਨਾ ਕਿਤੇ ਸਰਕਾਰਾਂ ਵੀ ਗਲਤ ਨੇ। ਠੀਕ ਹੈ, ਰੁਜ਼ਗਾਰ ਦੇਣਾ ਚਾਹੀਦਾ ਜੋ ਐਲੀਜੀਬਲ ਕੈਂਡੀਡੇਟ ਮਿਹਨਤ ਕਰਦੇ ਆ। ਤਾਂ ਦੋਸਤੋ, ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ, ਯੂਨੀਅਨ ਦਾ ਸਾਥ ਦੇਣਾ ਪਊਗਾ ਤੁਹਾਨੂੰ, ਠੀਕ ਹੈ, ਤਾਂ ਕਿ ਉਹ ਆਪਣੀ ਪੋਸਟਾਂ ਵਿੱਚ ਜੋ ਆਉਣ ਵਾਲੀ ਪੋਸਟਾਂ ਵਿੱਚ ਹਿੰਮਤ ਮਾਰੇ ਅਤੇ ਉਹਨਾਂ ਨੂੰ ਹੋਰ ਸਹਾਰਾ ਮਿਲ ਜੇ, ਉਹਨਾਂ ਦਾ ਹੌਸਲਾ ਮਿਲ ਜੇ। ਜਿੱਥੇ ਵੀ ਕੋਈ ਦੋਸਤ ਯੂਨੀਅਨ ਦਾ ਸਾਥ ਦੇ ਸਕਦਾ ਤਾਂ ਦੇਣਾ ਚਾਹੀਦਾ, ਉਹ ਸਭ ਦੇ ਲਈ ਕੰਮ ਕਰ ਰਹੇ ਨੇ। ਅਤੇ ਇਹ ਦੇਖੋ ਕਿੱਡੀ ਵੱਡੀ ਗਿਣਤੀ ਵਿੱਚ ਜੋ PSTET candidates ਨੇ, ਜਿਨ੍ਹਾਂ ਨੇ ਇਸ ਸਾਲ ਦੋ ਹਜ਼ਾਰ ਚੌਵੀ ਵਿੱਚ ਪੇਪਰ ਦਿੱਤਾ ਹੈ। ਅਤੇ ਦੋਸਤੋ, ਜੋ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜੋ P S TET P S TET ਦੋ ਹਜ਼ਾਰ ਚੌਵੀ ਹੈ, ਜੋ ਉਹਦੀ official Answer Key ਹੈ, ਆਨਸਰ ਕੀ ਉਹ ਦਸ ਤੋਂ ਚੌਦਾਂ ਦਸੰਬਰ ਦੇ ਵਿੱਚ ਵਿੱਚ ਆਉਣ ਦੀ ਉਮੀਦ ਹੈ, ਜਿਹਦੇ 'ਤੇ ਸਾਡੇ ਓਬਜੈਕਸ਼ਨ ਮੰਗੇ ਜਾਣਗੇ। ਅਤੇ ਜੋ ਰਿਜ਼ਲਟ ਹੈ ਉਹ ਵੀਹ ਤੋਂ ਪੱਚੀ ਦਸੰਬਰ ਦੇ ਵਿੱਚ ਵਿੱਚ ਆਉਣ ਦੀ ਪੂਰੀ ਉਮੀਦ ਹੈ। ਇਹ ਤੁਸੀਂ ਧਿਆਨ ਰੱਖਣਾ। ਅਤੇ ਬਾਕੀ ਤੁਹਾਨੂੰ ਇਸ ਚੈਨਲ 'ਤੇ ਸਾਰੀ ਇਨਫੋਰਮੇਸ਼ਨ ਮੈਂ ਮੈਂ ਦੇ ਹੀ ਦੇਵਾਂਗਾ, ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਵੇ। ਹੁਣ ਆਪਾਂ ਗੱਲ ਕਰਦੇ ਹਾਂ ਜੋ ਅਪਕਮਿੰਗ ਪੋਸਟਾਂ ਦੀ। ਦੋਸਤੋ, ਮੈਂ ਕਿਉਂ ਕਹਿ ਰਿਹਾ ਪੋਸਟਾਂ ਦੀ ਆਉਣ ਦੀ ਪੂਰੀ ਚਾਂਸਸ ਹੈ? ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ ਕਿ ਜਿੰਨੀਆਂ ਤਿੰਨ ਕੁ ਸਾਲ ਲਗਭਗ ਹੋ ਗਏ ਆ ਸਰਕਾਰ ਨੂੰ ਸੱਤਾ ਵਿੱਚ ਆਏ ਨੇ, ਇਹਨਾਂ ਨੇ ਨਵੀਂ ਪੋਸਟ ਕੋਈ ਵੀ ਨਹੀਂ ਦਿੱਤੀ ਅਜੇ ਤੱਕ। ਨਵੀਂ ਪੋਸਟ ਕੋਈ ਵੀ ਨਹੀਂ ਦਿੱਤੀ, ਪੁਰਾਣੀਆਂ ਪੋਸਟਾਂ ਹੀ ਬਹਾਲ ਕਰ ਰਹੇ ਨੇ। ਜੋ ਪੁਰਾਣੀਆਂ ਪੁਰਾਣੀ ਸਰਕਾਰ ਅਨਾਉਂਸ ਕਰਕੇ ਗਈ ਸੀ ਪੋਸਟਾਂ, ਠੀਕ ਹੈ, ਉਹਨਾਂ ਨੂੰ ਬਹਾਲ ਕਰ ਰਹੇ ਆ। ਅਤੇ ਇਹਨਾਂ ਨੇ ਨਵੀਂ ਪੋਸਟ ਨਹੀਂ ਦਿੱਤੀ ਅਤੇ ਇਹਨਾਂ 'ਤੇ ਵੀ ਪ੍ਰੈਸ਼ਰ ਹੈਗਾ। ਅਤੇ ਇੱਕ ਉਮੀਦ ਇਹ ਵੀ ਲਗਾਈ ਜਾ ਰਹੀ ਹੈ, ਜਿਵੇਂ ਮਤਲਬ ਕਿ ਪ੍ਰਮੋਸ਼ਨਾਂ ਹੋ ਰਹੀਆਂ, ਈ ਟੀ ਟੀ ਤੋਂ ਮਾਸਟਰ ਕੇਡਰ, ਮਾਸਟਰ ਕੇਡਰ ਤੋਂ ਲੈਕਚਰਰ, ਠੀਕ ਹੈ, ਪ੍ਰਮੋਸ਼ਨਾਂ ਹੋ ਰਹੀਆਂ ਅਤੇ ਮਾਰਚ ਦੇ ਲਾਸਟ ਜੋ ਤਰੀਕ ਤੱਕ ਰਿਟਾਇਰਮੈਂਟ ਵੀ ਹੁੰਦੀਆਂ, ਠੀਕ ਹੈ, ਰਿਟਾਇਰਮੈਂਟ ਹੁੰਦੀਆਂ। ਤਾਂ ਹੱਦ ਕਾਫੀ ਜੋ ਟੀਚਰ ਰਿਟਾਇਰ ਹੋ ਜਾਂਦੇ ਆ ਔਰ ਜਿਨ੍ਹਾਂ ਦੀ ਪ੍ਰਮੋਸ਼ਨ ਹੁੰਦੀ ਹੈ ਅਤੇ ਉਹ ਪਿਛਲੀ ਜੋ ਸੀਟ ਹੈ ਉਹ ਖਾਲੀ ਹੋ ਜਾਂਦੀ ਹੈ। ਇਸ ਤਰੀਕੇ ਨਾਲ ਕਾਫੀ ਪੋਸਟਾਂ ਜੋ ਬਣਦੀਆਂ ਅਤੇ ਜਿੰਨੀਆਂ ਪੋਸਟਾਂ ਦੋ ਹਜ਼ਾਰ ਤੇਈ ਵਿੱਚ ਇਹਨਾਂ ਨੇ ਆਫੀਸ਼ੀਅਲ ਡਾਟੇ ਤੋਂ ਸਰਕਾਰ ਨੇ ਹੀ ਦਿੱਤੀਆਂ ਸੀ, ਅਤੇ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਕਿ ਕਿੰਨੀਆਂ ਪੋਸਟਾਂ ਹਜੇ ਬਾਕੀ ਬਚ ਰਹੀਆਂ ਅਤੇ ਕਿੰਨੀਆਂ ਆ ਸਕਦੀਆਂ। ਅਤੇ ਇਹ ਇੱਕ ਜੋ ਇੱਕ ਅਖਬਾਰ ਦੀ ਕਟਿੰਗ ਹੈ ਜੋ ਕਿ ਦੋ ਦਸੰਬਰ ਨੂੰ ਆਇਆ ਸੀ ਦੋਸਤੋ, ਦੇਖ ਸਕਦੇ ਹੋ। ਲੈਕਚਰਾਰਾਂ ਦੀ ਘਾਟ ਕਾਰਨ ਪੰਜ ਲੱਖ ਵਿਦਿਆਰਥੀ ਦੀ ਪੜ੍ਹਾਈ ਪ੍ਰਭਾਵਿਤ। ਤੁਹਾਨੂੰ ਪਤਾ ਦੋਸਤੋ, ਐਮੀਨੈਂਸ ਸਕੂਲ ਖੋਲ੍ਹੇ ਖੋਲ੍ਹੇ ਹਨ, ਠੀਕ ਹੈ। ਇੱਥੇ ਦਿੱਤਾ ਹੋਇਆ ਹੈ ਕਿ ਇੱਕ ਸੌ ਅਠਾਰਾਂ ਐਮੀਨੈਂਸ ਸਕੂਲ ਹੈ ਪੰਜਾਬ ਵਿੱਚ, ਜਿਨ੍ਹਾਂ ਵਿੱਚ ਜੋ ਲੈਕਚਰਾਰਾਂ ਦੀ ਬਹੁਤ ਘਾਟ ਹੈ, ਲਗਭਗ ਦੋ ਹਜ਼ਾਰ ਜੋ ਲੈਕਚਰਾਰਾਂ ਦੀ ਘਾਟ ਹੈ। ਇਹਦੇ ਵਿੱਚ ਦੋਸਤੋ ਤੁਹਾਨੂੰ ਪਤਾ ਹੈ ਕਿ ਗਿਆਰ੍ਹਵੀਂ ਤੋਂ ਬਾਰ੍ਹਵੀਂ ਦੇ ਜੋ ਟੀਚਰ ਹੁੰਦੇ, ਗਿਆਰ੍ਹਵੀਂ ਅਤੇ ਬਾਰ੍ਹਵੀਂ ਨੂੰ ਪੜ੍ਹਾਉਂਦੇ ਹਨ, ਉਹਨਾਂ ਨੂੰ ਲੈਕਚਰਾਰ ਕਿਹਾ ਜਾਂਦਾ ਹੈ, ਠੀਕ ਹੈ। ਅਤੇ ਕੁਛ ਪ੍ਰਮੋਸ਼ਨਾਂ ਕਰਕੇ ਜੋ ਮਾਸਟਰ ਕੇਡਰ ਤੋਂ ਲੈਕਚਰਾਰ ਬਣੇ ਨੇ, ਅਤੇ ਫਿਰ ਵੀ ਦੇਖੋ ਕਿਤੇ ਨਾ ਕਿਤੇ ਪੋਸਟਾਂ ਬਹੁਤ ਟਾਈਮ ਤੋਂ ਖਾਲੀ ਪਈਆਂ ਨੇ, ਭਰੀਆਂ ਨਹੀਂ ਗਈਆਂ। ਤਾਂ ਇੱਕ ਪੋਸਟ ਤੋਂ ਦੂਸਰੀ ਪੋਸਟ ਤੋਂ ਭੇਜਣ ਨਾਲ ਇਹ ਪੋਸਟਾਂ ਕੰਪਲੀਟ ਨਹੀਂ ਹੁੰਦੀਆਂ। ਤਾਂ ਇਹ ਸਿਰਫ ਇੱਕ ਸਰਕਾਰ ਦਾ ਉਪਚਾਰਿਕਤਾ ਹੈਗੀ ਆ, ਪਰ ਦੇਖੋ ਜਿੱਥੋਂ ਟੀਚਰ ਹਟ ਕੇ ਜਾਂਦਾ ਉਹ ਵੀ ਪੋਸਟ ਖਾਲੀ ਹੋ ਜਾਂਦੀ ਹੈ ਨਾ। ਅਤੇ ਕਿਤੇ ਨਾ ਕਿਤੇ ਸਰਕਾਰ ਇੱਕ ਖੇਡ ਖੇਡ ਰਹੀ ਹੈ, ਲੋਕਾਂ ਨੂੰ ਦਿਖਾ ਰਹੀ ਕਿ ਅਸੀਂ ਮਤਲਬ ਪ੍ਰਮੋਸ਼ਨਾਂ ਕਰ ਰਹੇ ਹਾਂ, ਅਤੇ ਪਰ ਉਹਨਾਂ ਹੀ ਪੋਸਟਾਂ ਨੂੰ ਘੁਮਾਈ ਜਾ ਰਹੀ ਆ, ਠੀਕ ਹੈ। ਉਨੀਆਂ ਹੀ ਪੋਸਟਾਂ ਘੁੰਮੀ ਜਾ ਰਹੀਆਂ, ਘੁੰਮੀ ਜਾ ਰਹੀਆਂ ਅਤੇ ਪੋਸਟਾਂ ਤਾਂ ਉਨੀਆਂ ਹੀ ਆ, ਅਤੇ ਬੱਚੇ ਜਿਵੇਂ ਕਿ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ। ਇਹ ਇਸ ਨਿਊਜ਼ ਵਿੱਚ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ ਦੋਸਤੋ ਸਕਰੀਨਸ਼ਾਟ ਲੈ ਕੇ, ਕਿ ਲਗਭਗ ਜੋ ਤੇਰ੍ਹਾਂ ਹਜ਼ਾਰ ਲੈਕਚਰਾਰਾਂ ਦੀ ਪੋਸਟ ਹੈ, ਜੋ ਤੇਰ੍ਹਾਂ ਹਜ਼ਾਰ ਲੈਕਚਰਰ ਦੀ ਪੋਸਟਾਂ ਦੀ ਜੋ ਨੀਡ ਹੈਗੀ ਹੈ, ਜਿਹਦੇ ਵਿੱਚ ਸੱਤ ਹਜ਼ਾਰ ਦੇ ਲਗਭਗ ਸੱਤ ਹਜ਼ਾਰ ਦੇ ਲਗਭਗ ਕੰਮ ਕਰ ਰਹੇ ਨੇ ਅਤੇ ਪੈਂਹਠ ਸੌ ਜੋ ਹੈ ਲਗਭਗ ਬਾਕੀ ਹੈਗੇ ਆ। ਅਤੇ ਕੁਛ ਅਠਾਰਾਂ ਕੁ ਹਜ਼ਾਰ ਜੋ ਲੈਕਚਰਰ ਜੋ ਪ੍ਰਮੋਸ਼ਨ ਹੋਏ ਆ, ਫਿਰ ਵੀ ਜੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਮਤਲਬ ਕਿ ਛੇ ਤੋਂ ਸੱਤ ਹਜ਼ਾਰ ਜੋ ਲੈਕਚਰਾਰਾਂ ਦੀ ਪੋਸਟਾਂ ਜੀ ਵੇਕੈਂਟ ਹੈਗੀਆਂ, ਜੋ ਸਰਕਾਰ ਨੂੰ ਭਰਨੀਆਂ ਚਾਹੀਦੀਆਂ, ਤਾਂ ਕਿ ਜੋ ਐਮੀਨੈਂਸ ਸਕੂਲ ਖੋਲ੍ਹਣ ਦਾ ਸਹੀ ਪਰਪਜ਼ ਮਕਸਦ ਹੈ ਕਿ ਸੈਕੰਡਰੀ ਐਜੂਕੇਸ਼ਨ ਨੂੰ ਬੈਟਰ ਬਣਾਇਆ ਜਾਵੇ ਅਤੇ ਵਧੀਆ ਲੈਵਲ ਦੀ ਬਣਾਇਆ ਜਾਵੇ। ਉਹ ਤਦ ਹੀ ਹੋਊਗਾ ਜਦੋਂ ਨਵੇਂ ਪੜ੍ਹੇ ਲਿਖੇ ਸੂਝਵਾਨ ਟੀਚਰ ਆਉਣਗੇ, ਨਵੀਂ ਟੈਕਨੋਲੋਜੀ ਨਾਲ ਉਹਨਾਂ ਨੂੰ ਪੜ੍ਹਾਉਣਗੇ, ਨਵੇਂ ਮੈਥੋਲੋਜੀ ਨਾਲ ਪੜ੍ਹਾਉਣਗੇ, ਤਾਂ ਹੀ ਬੱਚਿਆਂ ਦਾ ਜੋ ਵਿਕਾਸ ਅਤੇ ਵਾਧਾ ਹੋ ਸਕਦਾ ਹੈ। ਤਾਂ ਇਹਨਾਂ ਦੀ ਪੋਸਟਾਂ ਜਲਦੀ ਤੋਂ ਜਲਦੀ ਕੱਢਣ ਦੀ ਅਸੀਂ ਉਮੀਦ ਕਰਦੇ ਹਾਂ, ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਅਤੇ ਮੈਂ ਦੋਸਤਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਓ। ਬਿਨਾਂ ਯੂਨੀਅਨ ਤੋਂ, ਬਿਨਾਂ ਧਰਨਿਆਂ ਤੋਂ ਪੋਸਟਾਂ ਨਹੀਂ ਆ ਸਕਦੀਆਂ। ਇਹ ਸਾਡੀ ਪੰਜਾਬ ਦਾ, ਸਾਡੀ ਇੰਡੀਆ ਦਾ ਇੱਕ ਕਲਚਰ ਬਣ ਗਿਆ ਹੈ ਕਿ ਇੱਕ ਵਿਦਿਆਰਥੀ ਪੜ੍ਹ ਲਿਖ ਕੇ ਐਲੀਜੀਬਿਲਟੀ ਪੂਰੀ ਕਰਕੇ, ਸਾਰੀ ਮਿਹਨਤਾਂ ਕਰਕੇ, ਸਾਰੇ ਪੇਪਰ ਕਲੀਅਰ ਕਰਨ ਤੋਂ ਬਾਅਦ ਵੀ ਨੌਕਰੀ ਲਈ ਉਹ ਪੱਕਾ ਨਹੀਂ ਹੁੰਦਾ। ਉਹਨੂੰ ਧਰਨਿਆਂ 'ਤੇ ਡਾਂਗਾ ਸੋਟੀਆਂ ਖਾਣੀਆਂ ਪੈਂਦੀਆਂ ਹਨ, ਸਰਕਾਰਾਂ ਦੇ ਅੱਗੇ ਮਿੰਨਤਾਂ ਕੱਢਣੀਆਂ ਪੈਂਦੀਆਂ, ਫਿਰ ਜਾ ਕੇ ਪੋਸਟਾਂ ਮਿਲਦੀਆਂ, ਔਰ ਪੋਸਟਾਂ ਮਿਲਣ ਤੋਂ ਬਾਅਦ ਵੀ ਸ਼ੋਰ ਨਹੀਂ ਕਿ ਉਹ ਲੱਗ ਜਾਏਗਾ। ਫਿਰ ਉਹਨਾਂ 'ਤੇ ਰਿਟ ਪੈ ਜਾਂਦੀ, ਨਾਲ ਦੇ ਦੋਸਤ ਹੀ ਲਗਾ ਦਿੰਦੇ ਆ ਰਿਟ। ਉਹ ਜਿਹੜਾ ਕੇਸ ਹੈ ਉਹ ਕਈ ਸਾਲਾਂ ਤੱਕ ਮਤਲਬ ਕਿ ਘੁੰਮਦਾ ਰਹਿੰਦਾ, ਘੁੰਮਦਾ ਰਹਿੰਦਾ। ਅਤੇ ਇਹ ਤੁਸੀਂ ਦੇਖੋ, ਦੋ ਹਜ਼ਾਰ ਸੋਲਾਂ ਵਿੱਚ ਅੱਠ ਸੌ ਤਿਹੱਤਰ ਡੀ ਪੀ ਦੀ ਪੋਸਟ ਆਈਆਂ ਸੀ, ਜੋ ਕਿ ਹੁਣ ਜਾ ਕੇ ਦੋ ਹਜ਼ਾਰ ਚੌਵੀ ਵਿੱਚ ਕਲੀਅਰ ਹੋਈਆਂ। ਹੁਣ ਜਾ ਕੇ ਉੱਥੇ ਕੇਸ ਲੱਗਿਆ ਹੋਇਆ ਸੀ ਅਤੇ ਲਗਭਗ ਤੁਸੀਂ ਮੰਨ ਸਕਦੇ ਹੋ ਅੱਠ ਸਾਲ, ਅੱਠ ਸਾਲ ਵਿੱਚ ਜਿਹੜੇ ਬੰਦੇ ਲੱਗ ਗਏ ਉਹ ਤਾਂ ਠੀਕ ਹੈ, ਜਿਹੜੇ ਨਹੀਂ ਲੱਗੇ ਉਹ ਦੇਖੋ ਕਿਸ ਉਮੀਦ ਨਾਲ ਇੱਧਰ ਉੱਧਰ ਭਟਕ ਰਹੇ ਨੇ। ਕੋਈ ਵਿਚਾਰੇ ਹੋਰ ਕੰਮਾਂ 'ਤੇ ਲੱਗ ਗਏ ਨੇ ਉਮੀਦ ਛੱਡ ਕੇ, ਕੋਈ ਓਵਰੇਜ ਹੋ ਗਿਆ। ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਪੋਸਟਾਂ ਦੇ ਰੂਲ ਰੈਗੂਲੇਸ਼ਨ ਪ੍ਰੋਪਰ ਬਣਾਉਣ, ਤਾਂ ਕਿ ਪੋਸਟ ਜਿਸ ਸਾਲ ਜਿਸ ਮਹੀਨੇ ਕੱਢੀ ਜਾਵੇ, ਜਲਦੀ ਤੋਂ ਜਲਦੀ ਕੰਪਲੀਟ ਕੀਤੀ ਜਾਵੇ, ਤਾਂ ਕਿ ਬੇਰੁਜ਼ਗਾਰ ਸਾਥੀ ਭਟਕਣ ਨਾ ਜਾਂ ਉਹ ਓਵਰੇਜ ਨਾ ਹੋਣ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਜਿਹੜੀਆਂ ਪੋਸਟਾਂ ਆਉਣ ਵਾਲੀਆਂ ਕਿੰਨੀਆਂ ਆ ਸਕਦੀਆਂ, ਠੀਕ ਹੈ। ਦੇਖੋ ਦੋਸਤੋ, ਸੱਤ ਪੰਜ ਦੋ ਹਜ਼ਾਰ ਤੇਈ ਨੂੰ ਇਹ ਸਰਕਾਰ ਦੀ ਵੈੱਬਸਾਈਟ ਨੇ ਸਰਕਾਰ ਤੋਂ ਹੀ ਡਾਟਾ ਲਿਆ ਹੋਇਆ, ਕੋਈ ਮੈਂ ਆਪਦੇ ਵੱਲੋਂ ਡਾਟਾ ਨਹੀਂ ਬਣਾਇਆ ਹੋਇਆ, ਆਫੀਸ਼ੀਅਲ ਡਾਟਾ ਹੈ, ਅਗਾਂਹ ਮੈਂ ਕਿਸੇ ਟੀਚਰ ਤੋਂ ਲਿਆ ਹੈ ਅਤੇ ਉਹਨਾਂ ਨੇ ਅਗਾਂਹ ਆਰ ਟੀ ਆਈ ਜਾਂ ਮਤਲਬ ਕਿ ਸਰਕਾਰ ਨੇ ਹੀ ਆਪ ਹੀ ਦਿੱਤਾ ਸੀ ਇਹ ਡਾਟਾ ਕਿ ਸਤਾਰਾਂ ਪੰਜ ਦੋ ਹਜ਼ਾਰ ਤੇਈ ਤੱਕ ਜੋ ਪੋਸਟਾਂ ਮਤਲਬ ਕਿ ਕਿੰਨੀਆਂ ਵੇਕੈਂਟ ਹੈਗੀਆਂ ਨੇ, ਕਿੰਨੀਆਂ ਉਹਨਾਂ ਨੇ ਪੋਸਟਾਂ ਦਿੱਤੀਆਂ ਭਰਤੀਆਂ ਅਤੇ ਕਿੰਨੀਆਂ ਹਜੇ ਬਾਕੀ ਰਹਿ ਗਈਆਂ। ਪੰਜਾਬੀ ਦੀ ਦੇਖ ਸਕਦੇ ਹੋ ਦੋਸਤੋ, ਪੰਜਾਬੀ ਦੀਆਂ ਜੋ ਪੋਸਟਾਂ ਹੈਗੀਆਂ ਉਹ ਤੇਈ ਸੌ ਉੱਨੀ ਪੋਸਟਾਂ ਹਨ। ਮਾਸਟਰ ਕੇਡਰ ਜੋ ਇਕਤਾਲੀ ਸੌ ਇਕਾਹਠ ਪੋਸਟਾਂ ਆਈਆਂ, ਉਸੇ ਪੰਜ ਸੌ ਚੌਂਤੀ ਸੀਗੀਆਂ ਭਰੀਆਂ ਗਈਆਂ, ਠੀਕ ਹੈ। ਲੈਕਚਰਰ ਤਿੰਨ ਸੌ ਤੇਰ੍ਹਾਂ ਅਤੇ ਈ ਟੀ ਟੀ 'ਚ ਜੋ ਪ੍ਰਮੋਸ਼ਨਾਂ ਹੋਈਆਂ ਕੁਛ, ਇਹ ਇਹਨਾਂ ਭਰਨ ਤੋਂ ਬਾਅਦ ਵੀ ਜੋ ਆਪਣੇ ਕੋਲੇ ਕਿੰਨੀਆਂ ਦੋ ਹਜ਼ਾਰ ਤਰਾਨਵੇਂ ਹਜੇ ਬਾਕੀ ਬਚਦੀਆਂ ਹਨ ਪੰਜਾਬੀ ਦੀਆਂ। ਇਹ ਇੰਗਲਿਸ਼ ਦੀਆਂ ਦੇਖ ਸਕਦੇ ਹੋ, ਹਿੰਦੀ ਦੀਆਂ ਦੇਖ ਸਕਦੇ ਹੋ। ਹਿੰਦੀ ਦੀਆਂ ਤਾਂ ਬਹੁਤ ਧੱਕਾ ਕਰ ਰਹੇ ਨੇ, ਹਿੰਦੀ ਦੀਆਂ ਤਾਂ ਪੋਸਟਾਂ ਭਰੀਆਂ ਹੀ ਨਹੀਂ ਗਈਆਂ। ਇਸੇ ਤਰੀਕੇ ਨਾਲ ਅਸੀਂ ਦੱਸਦੇ ਹਾਂ ਜੋ ਫਿਜ਼ੀਕਲ ਐਜੂਕੇਸ਼ਨ ਦੀਆਂ ਪੋਸਟਾਂ, ਉਹ ਲਗਭਗ ਇੱਕ ਹਜ਼ਾਰ ਇਕਹੱਤਰ ਪੋਸਟਾਂ ਖਾਲੀ ਪਈਆਂ, ਜਿਹ 'ਚ ਇੱਕ ਸੌ ਅਠਾਹਠ ਪੋਸਟਾਂ ਦਿੱਤੀਆਂ ਸੀ ਮਾਸ ਇਕਤਾਲੀ ਸੌ ਇਕਾਹਠ 'ਚ। ਉਹਨਾਂ ਵਿੱਚੋਂ ਵੀ ਤੁਹਾਨੂੰ ਦੱਸਦਾ ਕਿ ਸਿਰਫ ਸਤਾਰਾਂ ਪੋਸਟਾਂ ਭਰੀਆਂ ਗਈਆਂ, ਜੋ ਕਿ ਬੀ ਐਡ ਵਾਲੇ ਦੋਸਤਾਂ ਨੂੰ ਮਿਲ ਗਈਆਂ। ਚਲੋ, ਉਹ ਉਹਨਾਂ ਦੀ ਕਿਸਮਤ ਸੀ, ਸਰਕਾਰਾਂ ਦੀਆਂ ਗਲਤੀਆਂ ਸੀ ਕਿ ਐਡਵਰਟਾਈਜ਼ਮੈਂਟ 'ਚ ਉਹਨਾਂ ਨੇ B Ed plus P S TET ਲਿਖ ਦਿੱਤਾ ਗਿਆ ਸੀ, ਜਿਹਦੇ ਕਰਕੇ ਬਹੁਤ ਮੇਰੇ ਸਾਥੀਆਂ ਨੂੰ ਜੋ ਐਲੀਜੀਬਲ ਸੀ ਉਹਨਾਂ ਨੂੰ ਖਾਮਿਆਜਾ ਭੁਗਤਣਾ ਪਿਆ ਅਤੇ ਜਿਨ੍ਹਾਂ ਮੇਰੇ ਦੋਸਤਾਂ ਨੂੰ ਮਿਲੀ ਆ ਉਹ ਉਹਨਾਂ ਨੂੰ ਵਧਾਈ ਹੈ। ਅਤੇ ਪਰ ਫਿਰ ਵੀ ਇਹਦੇ ਵਿੱਚੋਂ ਜੇ ਅਗਰ ਸਤਾਰਾਂ ਪੋਸਟਾਂ ਕੱਢ ਦਿੱਤੀਆਂ ਤਾਂ ਲਗਭਗ ਜੋ ਡੇਢ ਸੌ ਦੇ ਆਸ-ਪਾਸ ਜੋ ਪੋਸਟਾਂ ਇਹ ਵੀ ਖਾਲੀ ਬਚਦੀਆਂ ਹਨ ਅਤੇ ਨੌ ਨੌ ਸੌ ਇੱਕ ਪੋਸਟ ਇਹ ਹੈ ਅਤੇ ਡੇਢ ਸੌ ਉਹ ਆ ਅਤੇ ਇੱਕ ਹਜ਼ਾਰ ਜਾਂ ਸਾ ਇੱਕ ਹਜ਼ਾਰ ਦ ਪੰਜਾਹ ਪੋਸਟਾਂ ਲਗਭਗ ਫਿਜ਼ੀਕਲ ਐਜੂਕੇਸ਼ਨ ਦੇ ਵਿੱਚੋਂ ਬਚਦੀਆਂ ਹਨ। ਅਤੇ ਸਰਕਾਰ ਨੇ ਪਿੱਛੇ ਅਨਾਉਂਸ ਕੀਤਾ ਸੀ ਕਿ ਐਲੀਮੈਂਟਰੀ ਸਕੂਲਾਂ ਵਿੱਚ ਦੋ ਹਜ਼ਾਰ ਜੋ ਪੀ ਟੀ ਆਈ ਪੋਸਟ ਹੈ, ਉਹ ਵੀ ਹਜੇ ਕਨਫਰਮ ਨਹੀਂ ਹੈ ਕਦੋਂ ਆਵੇਗੀ। ਉਹਦੀ ਵੀ ਜੋ ਇੱਕ ਵਾਰੀ ਨੋਟੀਫਿਕੇਸ਼ਨ ਦਿੱਤਾ ਸੀ, ਪਰ ਉਹਦੀ ਰਜਿਸਟ੍ਰੇਸ਼ਨ ਹੀ ਰਜਿਸਟ੍ਰੇਸ਼ਨ ਨਹੀਂ ਕਰਵਾਇਆ ਸੀ ਅਤੇ ਉਹ ਵੀ ਹਜੇ ਅੰਧੇਰੇ ਵਿੱਚ ਹੀ ਹੈ। ਉਹ ਵੀ ਮੇਰੇ ਦੋਸਤ ਹਜੇ ਪਰੇਸ਼ਾਨ ਹੋ ਰਹੇ ਨੇ। ਦੋਸਤੋ, ਇਹ ਲਗਭਗ ਮੈਂ ਇੱਕ ਡਾਟਾ ਦਿਖਾ ਰਿਹਾ ਤੁਹਾਨੂੰ ਇਸ ਤੋਂ ਜੋ ਅੱਠ ਹਜ਼ਾਰ ਬਿਆਸੀ ਪੋਸਟਾਂ ਟੋਟਲ ਬਣਦੀਆਂ ਵੇਕੈਂਟ ਹੈ, ਠੀਕ ਹੈ, ਇਹਦੇ ਵਿੱਚ ਜੋ ਫਿਲ ਕੀਤੀਆਂ ਗਈਆਂ ਅਤੇ ਲਾਸਟ ਵਿੱਚ ਪੰਜ ਹਜ਼ਾਰ ਨੌ ਸੌ ਅਠਾਸੀ ਪੋਸਟਾਂ ਹਜੇ ਵੀ ਬਾਕੀ ਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋ, ਇਸ ਮਾਰਚ ਵਿੱਚ ਵੀ ਜੋ ਕੁਛ ਟੀਚਰ ਜੋ ਰਿਟਾਇਰ ਹੋ ਜਾਣਗੇ, ਠੀਕ ਹੈ, ਰਿਟਾਇਰ ਹੋਣ ਤੋਂ ਬਾਅਦ ਕੁਛ ਹੋਰ ਪੋਸਟਾਂ, ਅਤੇ ਇਹ ਕੁੱਲ ਮਿਲਾ ਕੇ ਬਹੁਤ ਸਾਰੀਆਂ ਪੋਸਟਾਂ 'ਚ ਵੇਕੈਂਟ ਹੈ ਸਕੂਲਾਂ ਵਿੱਚ। ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਮਤਲਬ ਕਿ ਭਰਨ ਦੀ ਕੋਸ਼ਿਸ਼ ਕਰੇ ਤਾਂ ਕਿ ਮੇਰੇ ਦੋਸਤਾਂ ਨੂੰ ਜੋ ਐਲੀਜੀਬਲ ਹੈ ਮਾਸਟਰ ਕੇਡਰ ਲਈ, ਪੀ ਐਸ ਟੈਟ ਕਲੀਅਰ ਕਰ ਗਏ ਜਾਂ ਇਸ ਵਾਰ ਕਲੀਅਰ ਕਰਨਗੇ, ਉਹਨਾਂ ਨੂੰ ਜੋ ਹੈ ਰੁਜ਼ਗਾਰ ਮਿਲ ਸਕੇ। ਅਤੇ ਮੈਂ ਦੋਸਤਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਉਹ ਕੀ ਆ ਯੂਨੀਅਨ ਦਾ ਸਾਥ ਦੇਣ ਦੋਸਤੋ, ਠੀਕ ਹੈ। ਅਤੇ ਇਹ ਕੁਛ ਅਪਕਮਿੰਗ ਪੋਸਟਾਂ ਦੇ ਰਿਗਾਰਡਿੰਗ ਇਨਫੋਰਮੇਸ਼ਨ ਸੀ ਦੋਸਤੋ। ਬਾਕੀ ਜਿਨ੍ਹਾਂ ਮੇਰੇ ਦੋਸਤਾਂ ਦਾ P S TET two physical education ਨਾਲ ਜਾਂ ਪੀ ਐਸ ਟੈਟ ਦੋ ਹਜ਼ਾਰ ਚੌਵੀ ਕਲੀਅਰ ਹੋ ਰਿਹਾ ਹੈ, ਠੀਕ ਹੈ, ਜਾਂ ਉਹਨਾਂ ਨੂੰ ਇੱਕ ਅੰਦਾਜ਼ਾ ਲੱਗ ਗਿਆ ਕਿ ਸਾਡਾ ਕਲੀਅਰ ਹੈ, ਅਤੇ ਉਹ ਸਾਡੇ ਇਸ ਚੈਨਲ ਨਾਲ ਜੁੜ ਸਕਦੇ ਹਨ ਅਤੇ ਅਪਕਮਿੰਗ ਜੋ P S TET sorry upcoming ਜੋ D P E, master cadre ਅਤੇ ਲੈਕਚਰਾਰ ਦੀਆਂ ਪੋਸਟਾਂ ਜਾਂ ਪੀ ਟੀ ਆਈ ਦੀਆਂ ਜੋ ਦੋ ਹਜ਼ਾਰ ਪੋਸਟਾਂ ਆਉਣ ਦੀ ਉਮੀਦ ਹੈਗੀ ਆ, ਉਹਨਾਂ ਦੀ ਤਿਆਰੀ ਅਸੀਂ ਇਸ ਚੈਨਲ 'ਤੇ ਕਰਵਾਵਾਂਗੇ ਅਤੇ ਉਹ ਇਸ ਚੈਨਲ 'ਤੇ ਤਿਆਰੀ ਕਰ ਸਕਦੇ ਨੇ, ਵਧੀਆ ਤਰੀਕੇ ਨਾਲ ਕਰ ਸਕਦੇ ਹਨ। ਅਤੇ ਅਸੀਂ ਦੋਸਤੋ ਬਹੁਤ ਜਲਦੀ ਅਗਲੀਆਂ ਆਗਾਮੀ ਪੋਸਟਾਂ ਦੀਆਂ ਵੀ ਤਿਆਰੀਆਂ ਕਰਿਆ ਕਰਾਂਗੇ ਫਿਜ਼ੀਕਲ ਦੀਆਂ ਇਸ 'ਤੇ। ਅਖੀਰ ਵਿੱਚ ਮੈਂ ਇਹੀ ਕਹਾਂਗਾ ਦੋਸਤੋ, ਜਿੰਨਾ ਵੀ ਮੇਰੇ ਦੋਸਤਾਂ ਦਾ ਜੋ ਪੇਪਰ ਕਲੀਅਰ ਹੋਇਆ ਉਹਨਾਂ ਨੂੰ ਗੁੱਡ ਲੱਕ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਜੋ ਮੇਰੇ ਦੋਸਤ ਹਜੇ ਇੱਕ ਦੋ ਨੰਬਰ ਤੋਂ ਪਿੱਛੇ ਰਹਿ ਰਹੇ ਨੇ, ਉਹ ਉਮੀਦ ਨਾ ਛੱਡਣ, ਠੀਕ ਹੈ, ਮਿਹਨਤ ਕਰਦੇ ਰਹੋ ਦੋਸਤੋ। ਅਤੇ ਅਸੀਂ ਐਵੇਂ ਐਵੇਂ ਹੀ ਤੁਹਾਨੂੰ ਵਧੀਆ ਇਨਫੋਰਮੇਸ਼ਨ ਦਿੰਦੇ ਰਹਾਂਗੇ। ਇਸ ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਤੇ ਇੱਕ ਹੋਰ ਮੇਰੇ ਦੋਸਤਾਂ ਨੂੰ ਸਲਾਹ ਹੈ, ਜਿਹੜੇ ਮੇਰੇ ਦੋਸਤਾਂ ਦਾ ਜੋ ਪੀ ਐਸ ਟੈਟ ਕਲੀਅਰ ਹੋ ਰਿਹਾ ਜਾਂ ਹੋ ਚੁੱਕਿਆ ਹੈ, ਉਹ ਹੁਣ ਜਿਵੇਂ ਕਿ ਤੁਹਾਡੀ ਜੋ ਤਿਆਰੀ ਹੈ, ਪ੍ਰੀਪਰੇਸ਼ਨ ਹੈ, ਉਹ ਮਤਲਬ ਕਿ ਚੱਲ ਰਹੀ ਹੈ, ਇਸ ਨੂੰ ਇਸੇ ਤਰ੍ਹਾਂ ਬਰਕਰਾਰ ਰੱਖੋ। ਜੇਕਰ ਗੈਪ ਪੈ ਗਿਆ ਜ਼ਿਆਦਾ ਦਿਨ ਦਾ, ਤਾਂ ਤੁਹਾਡਾ ਦੁਬਾਰੇ ਜੋ ਫਲੋ ਟੁੱਟ ਜਾਏਗਾ। ਹੁਣ ਤੁਹਾਡਾ ਫਲੋ ਬਣਿਆ ਹੋਇਆ ਅਤੇ ਇਸ ਨੂੰ ਅੱਗੇ ਹੋਰ ਡੀਪ ਡੀਪ ਸਟੱਡੀ ਮਤਲਬ ਕਿ ਤੁਸੀਂ ਕਰਕੇ ਆਪਦੀ ਤਿਆਰੀ ਨੂੰ ਬਰਕਰਾਰ ਰੱਖ ਸਕਦੇ ਹੋ ਅਤੇ ਜਿਹਦੇ ਵਿੱਚ ਤੁਹਾਡੀ ਆਉਣ ਵਾਲੇ ਪੇਪਰਾਂ 'ਚ ਬਹੁਤ ਜ਼ਿਆਦਾ ਹੈਲਪ ਹੋਵੇਗੀ। ਤਾਂ ਦੋਸਤੋ, ਇਸੇ ਸਲਾਹ ਦੇ ਨਾਲ, ਇਸ ਉਮੀਦ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦਾ ਅਤੇ ਐਂਡ 'ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਦੋਸਤੋ, ਅਤੇ ਅਗਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਦੋਸਤੋ।